ਆ। ਤੇ ਲਓ ਜੀ, ਲਾਉਣ ਲੱਗੀ ਦੁੱਧ ਹੁਣ ਕਰਮਾਂ ਵਾਲੀ। ਤੇ ਘਰੇਲੂ ਉਹ ਆ, ਠੀਕ ਹੈ ਜੀ, ਜ਼ਿਮੀਂਦਾਰ ਭਰਾ ਘਰ ਦੀ ਚੋਂ ਮੱਝ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਖੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਮੱਝ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਜੀ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਰਿੰਦਰਪਾਲ ਸਿੰਘ ਜੀ।
ਪਿੰਡ?
ਪੱਖੋਕੇ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਆ, ਘਰ ਕਿੱਧਰ ਨੂੰ ਰਹਿੰਦਾ ਵੀਰੇ ਆਪਣਾ ਇਹ?
ਘਰ ਵੀਰੇ ਆਪਣਾ ਇੱਧਰ ਡੇਰਾ ਆ ਗਿਆ ਬਾਬਾ ਭੂਰੀ ਵਾਲ ਦਾ।
ਹਾਂਜੀ।
ਪਿੰਡ ਦੇ ਬਾਹਰ ਬਾਹਰ ਹੀ ਨਾਲ ਹੀ ਬਸ ਫਿਰਨੀ ਤੇ ਘਰ ਆ ਜੀ।
ਠੀਕ ਆ, ਹਾਂਜੀ, ਮੱਝ ਦੀ ਜਾਣਕਾਰੀ ਦਿਓ, ਕਿੰਨੇ ਕੁ ਦਿਨ ਰਹਿੰਦੇ?
ਮੱਝ ਵੀਰ ਜੀ ਇਹ ਤੀਜੇ ਸੂਏ ਸੂਣੀ ਹੈ ਜੀ।
ਹਾਂਜੀ।
ਤੇ ਦੋ ਸੂਏ ਵਧੀਆ ਨੇ, ਪਹਿਲਾਂ ਵੀ ਕੱਟੀਆਂ ਦਿੱਤੀਆਂ ਨੇ ਜੀ।
ਹਾਂਜੀ।
ਤੇ ਦੁੱਧ ਇਹਦੇ ਹਲੇ ਹੈਗਾ ਜੀ 12 ਲੀਟਰ ਤਿਆਰ ਹੈ ਜੀ।
ਦੁੱਧ 12 ਲੀਟਰ।
ਹਾਂਜੀ ਹਾਂਜੀ।
ਤੇ ਦਿਨ ਕਿੰਨੇ ਕਿਹਾ ਬਾਕੀ ਆ?
ਦਿਨ ਬਾਈ ਜੀ ਇਹਦੇ 13 ਤਰੀਕ ਨੂੰ ਦਿਨ ਪੂਰੇ ਨੇ ਜੀ।
13 ਤਰੀਕ ਨੂੰ?
ਹਾਂਜੀ।
ਠੀਕ ਆ, ਲੋ ਭਰਾ ਚੈੱਕ ਕਰ ਸਕਦੇ ਹੋ, 13 ਤਰੀਕ ਨੂੰ ਦਿਨ ਪੂਰੇ ਨੇ। ਤੇ ਫੇਸ ਚੈੱਕ ਕਰ, ਤੋਰ ਦੋ ਵੀਰ ਜੀ।
ਠੀਕ ਆ ਜੀ।
ਲਓ ਜੀ, ਕੱਦ ਕਾਠ ਸੁੱਖ ਨਾਲ ਸੋਹਣੀ ਆ, ਪਤਲੇ ਪਿੰਡੇ ਚ ਹਨਾ। ਤੇ ਬਾਈ ਕਹਿੰਦਾ ਦਿੰਦੀ ਵੀ ਕੱਟੀਆਂ ਹੀ ਆ। ਤੇ ਲਓ ਜੀ, ਲਾਉਣ ਲੱਗੀ ਦੁੱਧ ਹੁਣ ਕਰਮਾਂ ਵਾਲੀ। ਤੇ ਘਰੇਲੂ ਉਹ ਆ, ਠੀਕ ਹੈ ਜੀ, ਜ਼ਿਮੀਂਦਾਰ ਭਰਾ ਘਰ ਦੀ ਚੋਂ ਮੱਝ ਆ, ਦੇਖ ਸਕਦੇ ਹੋ।
ਹਾਂਜੀ, ਵਪਾਰ ਦਾ ਕੰਮ ਕੋਈ ਨਹੀਂ ਜੀ ਆਪਣੇ ਘਰੇ।
ਠੀਕ ਆ, ਠੀਕ ਆ। ਲਓ ਜੀ, ਦੇਖ ਸਕਦੇ ਹੋ ਪਸ਼ੂ ਬਾਈ ਦੇ ਉੱਧਰ ਵੀ ਖੜੇ ਹਨ ਬਰੋਟੇ ਹੇਠ। ਤੇ ਵੀਰ ਜੀ ਰੇਟ ਰੂਟ ਇਹਦਾ?
ਰੇਟ ਵੀਰ ਜੀ ਇਹਦਾ 85,000 ਰੁਪਏ ਜੀ।
85,000।
ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ, ਹੋਰ ਮਾਣ ਤਾਣ ਹੋ ਜੂ ਬਾਈ ਇਹਦੇ 'ਚ?
ਹਾਂਜੀ ਹਾਂ ਵੀਰ ਜੀ, ਇਹਦੇ ਵਿੱਚੋਂ ਮਾਣ ਤਾਨ ਕਰ ਦਿਆਂਗੇ ਜੀ। ਰੇਟ ਆਪਣਾ ਪਹਿਲਾਂ ਹੀ ਸਹੀ ਹੈ ਜੀ, ਆਪਣਾ ਕੋਈ ਉਹ ਨਹੀਂ ਹੈਗਾ ਜੀ, ਓਨੇ ਰੇਟ ਦੱਸਿਆ ਆਪਾਂ ਜਿੰਨੀ ਵੇਚਣੀ ਹੈ ਜੀ।
ਠੀਕ ਆ।
ਹਾਂਜੀ।
ਵੀ ਬਾਹਲਾ ਰੇਟ ਨਹੀਂ ਦੱਸਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਲਓ ਭਰਾ ਫਿਰ ਦੇਖ ਸਕਦੇ ਹੋ ਤੁਸੀਂ, ਠੀਕ ਹੈ ਨਾ, ਥੋੜਾ ਜਿਹਾ ਕੈਮਰੇ ਦਾ ਕਰਕੇ ਡਰਦੀ ਆ। ਲਓ ਜੀ, ਦਿਨ ਪਏ ਆ ਕਿਉਂਕਿ ਇਹਨੂੰ ਐ ਵੀ ਡਾਕਟਰ ਆ। ਲਓ ਜੀ, ਕੱਦ ਕਾਠ ਸੁੱਖ ਨਾਲ ਸੋਹਣਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.